ਪੂਰੀ ਦੁਨੀਆ ਵਿੱਚ ਸਿੱਖਾਂ ਵੱਲੋਂ ਸਿੱਖੀ ਦਾ ਨਾਮ ਰੌਸ਼ਨ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦੇ ਸਪੇਨ 'ਚ ਪੰਜਾਬ ਦੇ ਜ਼ਿਲ੍ਹਾ ਕਪੂਰਥਲਾ ਦੇ ਨੌਜਵਾਨ ਰੇਨ ਏਅਰ ਏਅਰਲਾਈਨ ਵਿੱਚ ਪਾਇਲਟ ਬਣੇ ਨੇ ਤੇ ਸਪੇਨ ਰੇਨ ਏਅਰਲਾਈਨਸ ਵਿੱਚ ਪਹਿਲਾ ਸਿੱਖ ਨੌਜਵਾਨ ਹੈ ਜੋ ਘੱਟ ਉਮਰ ਵਿੱਚ ਪਾਇਲਟ ਬਣਿਆ। ਪਰਿਵਾਰ ਸਮੇਤ ਸੱਚਖੰਡ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਪਹੁੰਚੇ ਤਾਂ ਇਸ ਦੌਰਾਨ ਦਰਬਾਰ ਸਾਹਿਬ ਸੂਚਨਾ ਕੇਂਦਰ ਵਿੱਚ ਐਸਜੀਪੀਸੀ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪਾਇਲਟ ਬਣੇ ਸਿੱਖ ਨੌਜਵਾਨ ਨੇ ਦੱਸਿਆ ਕਿ ਉਹ ਜ਼ਿਲ੍ਹਾ ਕਪੂਰਥਲਾ ਦਾ ਰਹਿਣ ਵਾਲਾ ਹੈ ਤੇ ਪਿਛਲੇ ਲੰਬੇ ਸਮੇਂ ਤੋਂ ਸਪੇਨ ਵਿੱਚ ਰਹਿ ਰਿਹਾ ਹੈ।
ਮੇਰਾ ਨਾਮ ਜੋਗਿੰਦਰ ਸਿੰਘ ਔਜਲਾ ਜੀ, ਮੇਰਾ ਬੇਟਾ ਮਨਰਾਜ ਸਿੰਘ ਔਜਲਾ ਤੇ ਇਹ ਬਣੇ ਆ ਸਪੇਨ ਦੇ ਵਿੱਚ ਰਾਇਨ ਏਅਰ ਦੇ ਵਿੱਚ ਪਾਇਲਟ ਬਣੇ ਆ, ਫਸਟ ਆਫੀਸਰ ਉਹ ਤਾਂ ਜੀ। ਤੇ ਹਰ 500 ਘੰਟੇ ਬਾਅਦ ਜਿੱਦਾਂ ਪ੍ਰਮੋਟ ਹੋ ਜਾਂਦੇ ਆ ਤੇ ਇੱਕ ਵਾਰ ਪ੍ਰਮੋਟ ਹੋ ਚੁੱਕੇ ਆ, ਦੂਸਰੀ ਵਾਰ ਗੱਲ ਕੀ ਬਹੁਤ ਜਲਦੀ ਆ ਕਿ ਜਲਦੀ ਪ੍ਰਮੋਟ ਹੋ ਜਾਣਗੇ। ਤੇ ਕੈਪਟਨ ਤੱਕ ਪਹੁੰਚਣ ਲਈ ਤਕਰੀਬਨ 2500 ਤੋਂ 3000 ਘੰਟਾ ਚਾਹੀਦਾ ਹੁੰਦਾ ਜੀ ਤੇ ਜਲਦੀ ਗੱਲ ਕੀ ਆਪਣੇ ਟਾਰਗੇਟ ਵੱਲ ਨੂੰ ਪਹੁੰਚ ਰਹੇ ਆ। ਜੇ ਮਾਣ ਤੁਸੀਂ ਕਹੋ ਤੇ ਇਹ ਸ਼ਬਦ ਨਹੀਂ ਬਿਆਨ ਕੀਤੇ, ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ, ਪਰ ਇਹ ਸਾਰੀ ਮਾਣ ਤੋਂ ਵੱਧ ਜਿਹੜੀ ਗੱਲ ਹੈ ਜੀ, ਇਹ ਗੁਰੂ ਰਾਮਦਾਸ ਜੀ ਦੀ ਕਿਰਪਾ ਵਾ, ਉਹਨਾਂ ਦੀ ਬਖਸ਼ਿਸ਼ ਹੈ ਜੀ। ਚਲਾਕੀ ਕੋਈ ਨਹੀਂ ਜੀ ਇਸ ਚੀਜ਼ ਦੇ ਵਿੱਚ। ਇਹ ਜਿੱਦਾਂ ਗੱਲ ਕੀ ਜਦੋਂ ਆਪਾਂ ਉਹਦਾ ਓਟ ਆਸਰਾ ਲੈਂਦੇ ਹਾਂ, ਉਹ ਚੰਗੇ ਰਸਤੇ ਅਕਾਲ ਪੁਰਖ ਦਿੰਦਾ ਵਾ, ਚੰਗੇ ਰਸਤੇ ਗੱਲ ਕੀ ਬੇਟੇ ਨੂੰ ਦਿੱਤੇ ਤੇ ਇੱਥੋਂ ਤੱਕ ਪਹੁੰਚ ਸਕੇ ਆ ਜੀ। ਜਿਹੜੇ ਵੀ ਠੀਕ ਆ ਜੀ, ਉੱਥੇ ਵੀ ਮੋਟੀਵੇਸ਼ਨ ਵਾਸਤੇ ਤਕਰੀਬਨ ਬੁਲਾਉਂਦੇ ਆ ਇਹਨਾਂ ਨੂੰ ਜਿੱਥੇ ਵੀ ਗੱਲ ਕੀ ਹੋ ਸਕਦਾ। ਪਰ ਮੇਰਾ ਵੀ ਇਹੀ ਸੁਨੇਹਾ ਵਾ ਵੀ ਆਪਣੇ ਗੱਲ ਕੀ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਟ ਕਰੋ। ਬੇਸ਼ੱਕ ਗੱਲ ਕੀ ਵੱਡੀਆਂ ਪ੍ਰਾਪਰਟੀਆਂ ਨਾ ਬਣਾਓ, ਵੱਡੀਆਂ ਜਾਇਦਾਦਾਂ ਨਾ ਬਣਾਓ, ਕੋਈ ਚੱਕਰ ਨਹੀਂ। ਤੁਹਾਡਾ ਜੇ ਬੱਚਾ ਸੋਹਣਾ ਐਜੂਕੇਟ ਹੋ ਗਿਆ, ਸੋਹਣੀ ਕਿਸੇ ਗੱਲ ਕੀ ਮੰਜ਼ਿਲ ਤੇ ਪਹੁੰਚ ਗਿਆ, ਤੇ ਉਹ ਉਹਨਾਂ ਦੀ ਪ੍ਰਾਪਰਟੀ ਆ। ਇੱਕ ਸੋਚਣ ਦਾ ਢੰਗ ਹੈ ਜੀ ਆਪਣਾ। ਤੇ ਮੈਂ ਤੇ ਇਹੀ ਸਮਝਦਾ ਜੀ, ਆਪਣੇ ਬੱਚਿਆਂ ਨੂੰ ਕੀ ਨਾ ਸਪੋਰਟ ਤਾਂ ਹਰ ਮਾਂ-ਬਾਪ ਕਰਦਾ ਜੀ, ਪਰ ਮੈਂ ਕਹਿੰਦਾ ਵੀ ਜੋ ਵੀ ਜਦੋਂ ਬਚਪਨ ਤੋਂ ਗੱਲ ਕੀ ਆਪਣੇ ਬੱਚਿਆਂ ਨੂੰ ਸਮਝਣ ਦੀ ਜ਼ਰੂਰਤ ਹੈ, ਖੁੱਲ੍ਹੀਆਂ ਗੱਲਾਂ ਕਰੋ ਉਹਨਾਂ ਦੇ ਨਾਲ, ਜਿੱਧਰ ਨੂੰ ਗੱਲ ਕੀ ਬੱਚਾ ਜਾਂਦਾ ਉਹਦੀ ਸਪੋਰਟ ਕਰੋ। ਤੇ ਕੋਈ ਵੀ ਕੀ ਨਾਮ ਆ, ਜਿੱਦਾਂ ਅੱਜ ਕੱਲ੍ਹ ਬੱਚਿਆਂ ਦਾ ਰੁਝਾਨ ਆ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਵੀ ਦੂਸਰਿਆਂ ਦੇਸ਼ਾਂ ਦੇ ਵਿੱਚ ਜਾ ਰਹੇ ਆ। ਅਗਰ ਤੁਸੀਂ ਲੀਗਲੀ ਸਭ ਕੁਝ ਕਰਨਾ ਚਾਹੁੰਦੇ ਆ, ਸਿਰਫ ਘਾਟ ਇਨਫੋਰਮੇਸ਼ਨ ਦੀ ਹੈ ਜੀ ਮੈਂ ਸਮਝਦਾ। ਜਦੋਂ ਆਪਾਂ ਨੂੰ ਇਨਫੋਰਮੇਸ਼ਨ ਨਹੀਂ ਨਾ, ਉਦੋਂ ਹੀ ਆਪਾਂ ਕੋਈ ਨਾ ਕੋਈ ਗਲਤ ਸਟੈਪ ਲੈਂਦੇ ਆ। ਜਦੋਂ ਆਪਾਂ ਨੂੰ ਪ੍ਰੋਪਰ ਗੱਲ ਕੀ ਇਨਫੋਰਮੇਸ਼ਨ ਹੁੰਦੀ ਹੈ, ਇੱਥੋਂ ਤੱਕ ਕਿ ਕਈ ਵਾਰੀ ਆਪਣੇ ਰਿਸ਼ਤੇਦਾਰਾਂ ਕੋਲੋਂ ਲੁਕਾਉਂਦੇ ਜਿਹੜੇ ਕਿ ਪਹਿਲੋਂ ਬਾਹਰ ਗਏ ਹੁੰਦੇ, ਵੈਲ ਸੈਟਲ ਹੁੰਦੇ ਆ। ਆਪਾਂ ਨੂੰ ਚਾਹੀਦਾ ਵਾ ਪਹਿਲੋਂ ਸਗੋਂ ਆਪਾਂ ਉਹਨਾਂ ਦੇ ਨਾਲ ਸਾਰੀ ਗੱਲਬਾਤ ਕਰੀਏ ਤਾਂ ਕਿ ਅਸੀਂ ਕਿਸੇ ਗਲਤ ਰਸਤੇ ਤੇ ਨਾ ਗੱਲ ਕੀ ਚੱਲੀਏ, ਕਿਸੇ ਠੱਗੇ ਨਾ ਜਾਈਏ। ਬਾਅਦ ਵਿੱਚ ਉੱਥੇ ਪਹੁੰਚ ਕੇ ਕੋਈ ਫਾਇਦਾ ਨਹੀਂ, ਪਰ ਆਪਾਂ ਕਈ ਵਾਰੀ ਉਹ ਚੀਜ਼ਾਂ ਲੁਕਾਉਂਦੇ ਰਹਿੰਦੇ ਆ। ਮੈਂ ਕਹਿੰਦਾ ਇਹ ਚੀਜ਼ਾਂ ਸਗੋਂ ਪਹਿਲੋਂ ਸਾਨੂੰ ਆਪਣੇ ਰਿਸ਼ਤੇਦਾਰਾਂ ਕੋਲੋਂ, ਆਪਣੇ ਸੱਜਣਾ ਮਿੱਤਰਾਂ ਕੋਲੋਂ ਪਹਿਲੋਂ ਗੱਲ ਕੀ ਇਹ ਜਾਣਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਜੀ ਮਨਰਾਜ ਸਿੰਘ ਔਜਲਾ ਤੇ ਅੱਜ ਦਾ ਮੇਨ ਮਕਸਦ ਇਹੀ ਆ ਜੀ ਤੇ ਮਹਾਰਾਜ ਜੀ ਦੇ ਸਾਹਮਣੇ ਇਹ ਆਪਣੇ ਟਾਰਗੇਟ ਤੇ ਪਹੁੰਚੇ ਹੋਏ ਉਹਨਾਂ ਦੀ ਸ਼ੁਕਰਾਨਤਾ ਕਰਨੀ ਤੇ ਬਸ ਜੀ, ਇਹ ਬਹੁਤ ਬਹੁਤ ਜ਼ਿਆਦਾ ਕਿਰਪਾ ਹੋਈ ਜੀ। ਸਭ ਤੋਂ ਪਹਿਲਾਂ ਜੀ ਇਹ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਇਹ ਆਪਣੀ ਮੰਜ਼ਿਲ ਤੇ ਪਹੁੰਚੇ ਗਿਆ ਤੇ ਸਿੱਖ ਹੋਣ ਦੇ ਤੇ ਸਭ ਤੋਂ ਵੱਧ ਮਾਣ ਮੈਨੂੰ ਮੇਰੀ ਫੈਮਿਲੀ ਦਾ ਤੇ ਇਹ ਮੇਰੀ ਏਅਰਲਾਈਨ ਆ ਜੀ ਰਾਇਨਏਅਰ, ਯੂਰਪ ਦੀ ਸਭ ਤੋਂ ਵੱਡੀ ਕਹਿ ਸਕਦੇ ਤੇ ਸਭ ਤੋਂ ਵੱਧ ਪੈਸੇਂਜਰ ਅਸੀਂ ਟਰਾਂਸਪੋਰਟ ਕਰਦੇ ਤੇ ਸਾਰੇ ਯੂਰਪ ਦੇ ਵਿੱਚ ਜੀ ਆਪਰੇਟ ਅਸੀਂ ਕਰਦੇ ਜੀ। ਮਹਾਰਾਜ ਜੀ ਦੀ ਕਿਰਪਾ ਨਾਲ ਜੀ ਬਹੁਤ ਸ਼ਾਨਦਾਰ ਜੀ। ਦੇਖੋ ਜੀ, ਮਿਹਨਤ ਤੋਂ ਬਗੈਰ ਇਹ ਕੁਛ ਨਹੀਂ ਹੋ ਸਕਦਾ ਤੇ ਇਸ ਆਪਣੇ ਟਾਰਗੇਟ ਤੇ ਪਹੁੰਚਣ ਲਈ ਬਹੁਤ ਹੀ ਛੋਟੀ ਗੱਲ ਨਹੀਂ ਪਰ ਬਹੁਤ ਹੀ ਵੱਡੀ ਗੱਲ ਨਹੀਂ। ਸਭ ਤੋਂ ਤਗੜਾ ਐਡਵਾਈਸ ਜੇ ਮੈਂ ਕਿਸੇ ਨੂੰ ਵੀ ਦੇਣਾ ਹੋਵੇ, ਉਹ ਇਹੀ ਆ ਵੀ ਜਿਹੜੀ ਚੀਜ਼ ਦਾ ਵੀ ਤੁਹਾਨੂੰ ਪੂਰਾ ਕਹਿ ਲਓ ਚਾਅ ਵਾ, ਇਹ ਚਾਹੇ ਉਹ ਫਿਰ ਚੀਜ਼ ਜਿੰਨੀ ਮਰਜ਼ੀ ਔਖੀ ਹੋਵੇ, ਤੁਸੀਂ ਕਰ ਸਕਦੇ ਤੇ ਪਰ ਮਿਹਨਤ ਤੋਂ ਬਗੈਰ ਕੁਛ ਨਹੀਂ ਹੋ ਸਕਦਾ।
ਇਸ ਦੌਰਾਨ ਨੌਜਵਾਨ ਦੇ ਮਾਤਾ-ਪਿਤਾ ਤੇ ਨੌਜਵਾਨ ਨੂੰ ਐਸਜੀਪੀਸੀ ਵੱਲੋਂ ਸਨਮਾਨਿਤ ਕੀਤਾ ਗਿਆ।